ਹਾਂਜੀ ਦੋਸਤੋ, ਅੱਜ ਇੱਕ ਤੁਹਾਨੂੰ ਜਰਸੀ ਵਹਿੜ ਦਿਖਾ ਰਿਹਾ ਮਿੱਤਰੋ ਸੂਣ ਵਾਲੀ ਤੇ ਇੱਕ ਗਾਂ ਦਿਖਾ ਰਿਹਾ। ਪੂਰੀ ਗੱਲਬਾਤ ਆਪਾਂ ਕਰਾਂਗੇ ਬਾਈ ਮੰਦਰ ਦੇ ਨਾਲ। ਖੜ੍ਹੇ ਹਾਂ ਜੀ ਪਿੰਡ ਪਿਪਲੀ ਮਹਿਰਾਜ, ਲਹਿਰਾ ਬਾਬਾ ਥਰਮਲ ਪਲਾਂਟ ਦੀ ਬੈਕ ਸਾਈਡ ਹੈ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਤੇ ਦੋ ਨਗ ਮਿੱਤਰੋ ਵਿਕਾਊ ਆ, ਦੋਨੇ ਥੋੜ੍ਹੇ ਸਿਹਤ ਪੱਖੋਂ ਭਾਵੇਂ ਫਿੱਕੇ ਨੇ ਤੇ ਉਹ ਜਿਹਾ ਹੀ ਮਿੱਤਰੋ ਮੁੱਲ ਆ ਦੋਨਾਂ ਦਾ। ਪਹਿਲਾ ਨੰਬਰ ਤੇ ਗੱਲ ਕਰਦੇ ਆ ਮਿੱਤਰੋ ਜਰਸੀ ਦੀ, ਤੇ ਥੋੜ੍ਹੇ ਥੋੜ੍ਹੇ ਸਿੰਗ ਵੀ ਹੈ ਤੇ ਕੱਦ ਮਿੱਤਰੋ ਜਰਸੀਆਂ ਦਾ ਜਿੱਡਾ ਕੁ ਹੁੰਦਾ ਓਡਾ ਕੁ ਕੱਦ ਹੈ। ਹਜੇ 5-7 ਦਿਨ ਸੂਣ ਦੇ ਵਿੱਚ ਬਾਕੀ ਨੇ ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੈ ਘੱਟ ਮੁੱਲ ਲਾਉਣ ਦੀ ਖਾਤਰ, ਉਹਦੀ ਖਾਤਰ ਮਿੱਤਰੋ ਵਧੀਆ। ਤੇ ਦੂਜੇ ਨੰਬਰ ਤੇ ਖੜ੍ਹੀ ਆ ਮਿੱਤਰੋ ਇੱਕ ਕੱਚੀ, ਹਜੇ ਕਾਫੀ ਦਿਨਾਂ ਦੀ। ਥਣ ਲੇਵੇ ਦੀ ਇਹ ਵੀ ਸਾਫ਼ ਆ, ਹਜੇ ਦਿਨ ਕਾਫੀ ਮਿੱਤਰੋ ਲੈਂਦੀ ਆ। ਸਿਹਤ ਪੱਖੋਂ ਦੋਨੇ ਫਿੱਕੀਆਂ ਨੇ। ਤੇ ਹਾਂ ਬਾਈ ਮੰਦਰ, ਕੀ ਹਾਲ ਹੈ?
ਠੀਕ ਠਾਕ ਡਾਕਟਰ।
ਠੀਕ ਹੈ ਸਿਹਤਾਂ?
ਹਾਂਜੀ।
ਹੁਣ ਆਪਾਂ ਜਰਸੀ ਦੀ ਪਹਿਲੇ ਨੰਬਰ ਤੇ ਗੱਲ ਕਰੀਏ ਹਨਾ, ਛੋਟੇ ਕੱਦ ਵਾਲੀ ਦੀ।
ਹਾਂਜੀ ਹਾਂਜੀ।
ਇਹਦਾ ਕੀ ਡਿਟੇਲ ਆ, ਕਿਹੜਾ ਸੂਆ?
ਇਹ ਦੂਜੇ ਸੂਏ ਸੂਈ ਡਾਕਟਰ।
ਦੂਜੇ ਸੂਏ ਸੂੰਦੀ ਆ।
ਹਾਂਜੀ।
ਕਿੰਨੇ ਕੁ ਦਿਨ ਬਾਕੀ ਆ?
ਇਹਦੇ ਬਸ ਇੱਕ ਦੋ ਦਿਨ ਮਹਾ ਲਊਗੀ।
ਠੀਕ ਹੈ। ਕਿੰਨਾ ਕੁ ਦੁੱਧ ਸੀ ਸਹੀ ਇਹਦੇ ਥੱਲੇ?
ਇਹ ਮੈਂ ਮੰਨ ਲਿਆ ਤੋਕੜ ਗੱਭਣ ਲਿਆਈ ਬਾਈ।
ਠੀਕ ਹੈ।
ਠੀਕ ਹੈ, ਇਹਦੇ ਹੈਗੇ 12 ਕਿਲੋ ਦੁੱਧ ਮੈਂ ਲਿਆਇਆ ਹੈਗਾ।
ਓਕੇ।
ਮੇਰੇ ਕੋਲ ਦੁੱਧ ਤਾਂ ਵੱਧ ਗਈ ਕਿਲੋ 2 ਕਿਲੋ ਜਦੋਂ ਮੈਂ ਲਿਆਇਆ ਸੀ।
ਮੰਨ ਲਾ ਕਰ ਸਕਦੀ ਹੈ 13-14 ਕਿਲੋ।
13-14 ਕਿਲੋ ਕਰ ਸਕਦੀ ਹੈ।
ਓਕੇ, ਤੇ ਮੁੱਲ ਫਿਰ ਕੀ ਕਰਤਾ ਇਹਦਾ?
ਇਹ 38,000 ਕਰਤਾ ਜੀ।
ਤੋਰੋ ਜੀ ਉਹਨੂੰ ਇੱਕ ਵਾਰੀ। ਮੁੱਲ ਮਿੱਤਰੋ 38,000 ਆ, ਮਾਣ ਤਾਣ 38 ਦੇ ਵਿੱਚੋਂ ਹੋ ਜੂ। ਸੋ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੈ ਤਾਂ ਜ਼ਰੂਰ ਮਿੱਤਰੋ ਕਰੋ ਸੰਪਰਕ। ਹਜੇ 2-4 ਦਿਨ ਸੂਣ ਦੇ ਵਿੱਚ ਬਾਕੀ ਨੇ। ਦੁੱਧ ਬਾਈ 13-14 ਲੀਟਰ ਦੁੱਧ ਵਾਲੀ ਆ, ਕਿਉਂਕਿ ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ। ਅਗਲਾ ਕੋਈ ਕਹੇ ਵੀ ਅਸੀਂ ਤੇਰੀ ਵੀਡੀਓ ਤੇ ਲਈ ਸੀ ਤੇ ਦੁੱਧ ਇੰਨਾ ਕੱਢਿਆ ਨਹੀਂ, ਕਿਉਂਕਿ ਇਹ ਇਹਨਾਂ ਦਾ ਜਿਹੜਾ ਦੁੱਧ ਹੁੰਦਾ ਮਿੱਤਰੋ 12 ਤੋਂ ਲੈ ਕੇ 15 ਕੁ ਲੀਟਰ ਇਹ ਦੁੱਧ ਕੱਢਦੀਆਂ ਨੇ। ਠੰਡੀ ਸੀਲ?
ਠੰਡੀ ਸੀ ਬਾਈ, ਲੈ ਡਾਕਟਰ ਕੋਈ ਮਰ
ਓਕੇ, ਆਹੋ ਜ਼ਰੂਰੀ ਆ, ਅਗਲਾ ਕਈ ਵਾਰ ਸਿੰਗਾਂ ਤੋਂ ਚੱਲ ਜਾਂਦਾ ਹਨਾ।
ਕੋਈ ਬਾਤ ਨਹੀਂ।
ਹਾਂ ਠੀਕ ਹੈ। ਮੁੱਲ 38,000।
38,000।
ਹੁਣ ਆਪਾਂ ਦੂਜੇ ਨੰਬਰ ਤੇ ਗੱਲ ਕਰਦੇ ਹਾਂ ਕੱਚੀ ਦੀ ਹਨਾ।
ਹਾਂਜੀ।
ਇਹਦਾ ਸੂਆ ਕਿਹੜਾ?
ਇਹ ਤੀਜੇ ਸੂਏ ਸੂਈ ਡਾਕਟਰ।
ਕਿੰਨੇ ਕੁ ਦਿਨ ਬਾਕੀ ਹੈ?
ਇਹਦੇ ਹੈਗੇ ਆ 25 ਦਿਨ ਬਾਅਦ।
25।
25 ਦਿਨ।
ਠੀਕ ਹੈ।
ਠੰਡੀ ਸੀ ਲੱਗੀ ਤੇਰੀ ਕੋਈ ਬਾਤ ਨਹੀਂ।
ਓਕੇ, ਤੋਰੋ ਜੀ ਉਹਨੂੰ ਵੀ। 25 ਦਿਨ ਮਿੱਤਰੋ ਬਾਕੀ ਆ, ਤੀਜੇ ਸੂਏ ਸੂਣੀ ਆ। ਸਿਹਤ ਪੱਖੋਂ ਜ਼ਰੂਰ ਫਿੱਕੀ ਆ, ਮਹੀਨਾ 20 ਦਿਨ ਮਿੱਤਰੋ ਸੇਵਾ ਕਰਕੇ ਸੋਹਣੀ ਬਣ ਸਕਦੀ ਆ। ਤੇ ਕਿਉਂਕਿ ਮੋੜ ਲੈ ਪਸ਼ੂ ਬਾਈ ਕੋਲੇ ਜ਼ਿਆਦੇ ਹੋਣ ਕਾਰਨ ਉਨੀ ਮਿੱਤਰੋ ਸੰਭਾਈ ਵੀ ਨਹੀਂ ਹੁੰਦੀ ਆਪਾਂ ਕਹਿ ਦਈਏ, ਕਿਉਂਕਿ ਦੋ ਚਾਰ ਪਸ਼ੂ, ਦੋ ਕੁ ਪਸ਼ੂ ਮਿੱਤਰੋ ਚੰਗੇ ਅਗਲਾ ਸਾਂਭ ਸਕਦਾ, ਜਾਂ ਚੰਗੀ ਮੰਨ ਲਾ ਪੈਲੀ ਹੋਵੇ ਫਿਰ ਤਾਂ ਮਿੱਤਰੋ ਜਿੰਨੇ ਮਰਜ਼ੀ ਪਸ਼ੂ ਸਾਂਭ ਲਏ, ਪਰ ਨੋਰਮਲ ਭਰਾ ਨੂੰ ਪਸ਼ੂ ਸਾਂਭਣਾ ਥੋੜ੍ਹੀ ਦਿੱਕਤ ਆ ਜਾਂਦੀ ਹੈ। ਮੁੱਲ ਕੀ ਕਰਤਾ ਜੀ ਇਹਦਾ?
ਇਹਦਾ 50,000 ਡਾਕਟਰ ਦੇ। ਹਾਂਜੀ, ਮਾਨਤਾਨ ਕਰਾਂਗੇ, ਦੋਨਾਂ 'ਚ ਕਰਾਂਗੇ।
50,000 ਮਾਣ ਤਾਣ। ਤੇ ਤੀਜੇ ਸੂਏ ਸੂਣਾ, 25 ਕਿਲੋ, 25 ਦਿਨ ਬਾਕੀ ਆ।
ਹਾਂਜੀ।
ਦੁੱਧ ਕਿੰਨਾ ਕੱਢਿਆ ਸੀ?
ਇਹ 16 ਲੀਟਰ ਪਲੱਸ ਹੀ ਡਾਕਟਰ।
ਓਕੇ।
ਹਾਂਜੀ।
ਤੇ ਫੋਨ ਨੰਬਰ ਆਪਣਾ?
8695
86995 32300 15332, 86995 15332 ਬਾਈ ਦਾ ਫੋਨ ਨੰਬਰ ਹੈ।
32300 15332 15300 15332।
ਸੋ ਹਜੇ ਕੱਚੀ ਹੈ ਕਾਫੀ ਦਿਨਾਂ ਦੀ।
ਕੋਈ ਵਾਸਤਾ ਨਹੀਂ ਡਾਕਟਰ, ਕਿਵੇਂ ਮਰਜ਼ੀ ਬੰਦਾ ਲੈ ਜੀ।
ਠੀਕ ਹੈ।
ਠੰਡੀ ਸੀਲ।
ਓਕੇ ਜੀ। ਸੋ ਸਾਰੇ ਵੀਰਾਂ ਦਾ ਧੰਨਵਾਦ ਜੀ।